ਕੁਰਾਲੀ ਦੇ ਵਿੱਚ ਚੋਰਾਂ ਦੇ ਹੌਸਲੇ ਹੋ ਚੁੱਕੇ ਨੇ ਬੁਲੰਦ। ਵਾਰਡ ਨੰਬਰ ਪੰਦਰਾਂ ਦੇ ਇੱਕ ਘਰ ਦੇ ਵਿੱਚ ਚੋਰਾਂ ਵੱਲੋਂ ਬਣਾਇਆ ਗਿਆ ਹੈ ਨਿਸ਼ਾਨਾ। ਲੱਖਾਂ ਦਾ ਹੋ ਚੁੱਕਿਆ ਹੈ ਨੁਕਸਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਘਰ ਦੀਆਂ ਅ, ਤਸਵੀਰਾਂ ਜ਼ਰੂਰ ਦਿਖਾਣ। ਇਹ ਕੁਰਾਲੀ ਦੇ ਵਾਰਡ ਨੰਬਰ ਅ, ਪੰਦਰਾਂ ਦੀਆਂ ਤਸਵੀਰਾਂ ਹੈ, ਜਿੱਥੇ ਕਿ ਅ, ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਜਦੋਂ ਪਰਿਵਾਰ ਕਿਤੇ ਪ੍ਰੋਗਰਾਮ ਤੇ ਬਾਹਰ ਗਏ ਹੋਏ ਸੀ ਤਾਂ ਚੋਰਾਂ ਵੱਲੋਂ ਘਰ ਦੇ ਅੰਦਰ ਵੜ ਕੇ ਸਾਰਾ ਫਰੋ- ਸਮਾਨ ਫਰੋਲਾ ਫਰੋਲੀ ਕੀਤਾ ਗਿਆ ਹੈ ਅਤੇ ਕਾਫੀ ਨੁਕਸਾਨ ਕੀਤਾ ਗਿਆ ਹੈ ਅਤੇ ਜੋ ਚੋਰਾਂ ਨੂੰ ਮਾਲ ਪਸੰਦ ਆਇਆ ਉਹ ਚੁੱਕ ਕੇ ਵੀ ਲੈ ਗਏ ਨੇ। ਘਰ ਦੇ ਵਿੱਚ ਨਕਦੀ ਅਤੇ ਹੋਰ ਕੀਮਤੀ ਸਮਾਨ ਵੀ ਪਿਆ ਸੀ, ਜਿਸ ਨੂੰ ਚੋਰਾਂ ਵੱਲੋਂ ਚੋਰੀ ਕਰ ਲਿੱਤਾ ਗਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੁਰਾਲੀ ਸਿਟੀ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਪੁੱਜ ਸਕੇ ਜੋ ਕਿ ਅਕਸਰ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਆਪਣੇ ਘਰ ਤੋਂ ਬਾਹਰ ਜਾਂਦੇ ਨੇ ਅਤੇ ਚੋਰ ਇਹ ਫਿਰਾਕ ਵਿੱਚ ਹੁੰਦੇ ਨੇ ਕਿ ਕੋਈ ਪਰਿਵਾਰ ਘਰ ਤੋਂ ਬਾਹਰ ਗਿਆ ਹੋਇਆ ਤੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਫਰੋਲਾ ਫਰੋਲੀ ਕੀਤੀ ਜਾਵੇ ਅਤੇ ਕੀਮਤੀ ਸਮਾਨ ਚੋਰੀ ਕਿਤ ਕਰ ਲਿੱਤਾ ਜਾਵੇ। ਸਾਡੇ ਨਾਲ ਆਂਟੀ ਜੀ ਹੈ। ਆਂਟੀ, ਅ, ਕੀ ਨਾਮ ਹੈ ਪਹਿਲਾਂ ਆਪਣਾ ਜੀ?
ਊਸ਼ਾ ਰਾਣੀ।
ਅ, ਤੁਸੀਂ ਕਿੱਥੇ ਗਏ ਹੋਏ ਸੀਗੇ ਜੀ?
ਭਤੀਜੇ ਦੇ ਵਿਆਹ 'ਚ ਗਈ ਹੋਈ ਸੀ ਮੈਂ।
ਫਿਰ ਤੁਹਾਨੂੰ ਚੋਰੀ ਦਾ ਕਦੋਂ ਪਤਾ ਲੱਗਿਆ ਜੀ?
ਜਦੋਂ ਅਸੀਂ ਘਰ ਆਏ ਉਸ ਵੇਲੇ ਪਤਾ ਚੱਲਿਆ।
ਕੀ ਕੀ ਸਮਾਨ ਚੋਰੀ ਹੋਇਆ ਜੀ?
ਸਮਾਨ ਤਾਂ ਕਾਫੀ, ਮੈਂ ਚੈੱਕ ਨਹੀਂ ਕਰਿਆ ਵੈਸੇ, ਸਮਾਨ ਕਾਫੀ ਚੋਰੀ ਹੋਇਆ ਮੇਰਾ।
ਤੇ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਵੀ ਚੋਰੀ ਹੋਇਆ ਸਮਾਨ ਜੀ?
ਸਮਾਨ ਬਿਖਰਿਆ ਹੋਇਆ ਸਮਾਨ ਸੀਗਾ, ਮੈਨੂੰ ਚੈੱਕ ਸ਼ੱਕ ਹੋ ਗਿਆ ਵੀ ਆ ਆਹ ਦੇਖੋ, ਇੱਕ ਲੋਕਰ ਜੇ ਬੱਚਿਆਂ ਦਾ ਹੁੰਦਾ ਉਹ ਵੀ ਤੋੜਿਆ ਹੋਇਆ, ਡੱਬੇ ਡੁੱਬੇ ਸਾਰੀਆਂ ਫੋਲੀਆਂ ਹੋਈਆਂ ਇਹਨਾਂ ਨੇ। ਕੋਈ ਡੱਬੀ, ਕੋਈ ਪਰਸ, ਛੋਟਾ ਮੋਟਾ ਪਰਸ, ਉਹ ਵੀ ਸਾਰੇ ਫੋਲ ਫੋਲ ਕੇ ਮਤਲਬ ਖਾਲੀ ਪਏ ਆ ਸਾਰਾ ਕੁਛ।
ਅ, ਕਿੰਨਾ ਕੁ ਘਰ 'ਚ ਨਕਦੀ ਪਈ ਸੀਗੀ ਤੇ ਗੋਲਡ ਦੱਸੋ?
ਨਕਦੀ ਦਸ ਪੰਦਰਾਂ ਹਜ਼ਾਰ ਦੀ ਤਾਂ ਹੈਗੀ ਥੀ ਘਰ 'ਚ।
ਹੂੰ ਤੇ ਹੋਰ ਸਮਾਨ ਕੀ ਸੀਗਾ ਜੀ?
ਹੋਰ ਗੋਲਡ ਵੀ ਥਾ, ਚਾਂਦੀ ਦੇ ਵੀ ਥੇ। ਮਤਲਬ ਹੁਣ ਮੈਂ ਤੁਹਾਨੂੰ ਕਿੱਦਾਂ ਦੱਸ
ਕੁਰਾਲੀ ਕੁਰਾਲੀ ਸਿਟੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ?
ਹਾਂਜੀ, ਦਿੱਤੀ ਹੈ।
ਹਜੇ ਤੱਕ ਕੋਈ ਆਇਆ?
ਨਹੀਂ, ਅਜੇ ਕੋਈ ਨਹੀਂ ਆਇਆ ਹੈਗਾ। ਹਾਂਜੀ।
ਅ, ਤੇ ਨਿਤਿਸ਼ ਨਾਲ ਵੀ ਗੱਲ ਕਰਦੇ ਆ। ਨਿਤਿਸ਼, ਕਦੋਂ ਪਤਾ ਲੱਗਿਆ ਵੀ ਚੋਰੀ ਹੋਈ ਹੈ?
ਇਹ ਸਾਨੂੰ ਕੱਲ੍ਹ ਰਾਤੀ ਪਤਾ ਚੱਲਿਆ ਮੰਡੇ, ਜਿਵੇਂ ਅਸੀਂ ਸ਼ਾਮ ਨੂੰ ਆਏ ਤਾਂ ਸ਼ਾਮ ਨੂੰ ਅਸੀਂ ਦੇਖਿਆ ਕਿ ਮੇਨ ਉੱਪਰੋਂ ਅ, ਚੋਰ ਨੀਚੇ ਉਤਰੇ ਆ। ਉਸ ਤੋਂ ਬਾਅਦ ਉਹਨਾਂ ਨੇ ਦਰਵਾਜ਼ੇ ਤੋੜੇ ਹੋਏ ਆ ਅਤੇ ਦਰਵਾਜ਼ੇ ਤੋੜ ਕੇ ਜਦ ਦੇਖਿਆ ਸਾਰਾ ਸਮਾਨ ਬਿਖਰਿਆ ਹੋਇਆ ਸੀਗਾ। ਅਤੇ ਸਵੇਰੇ ਮੈਂ ਰਿਪੋਰਟ ਲਿਖਵਾਉਣ ਗਿਆ ਪੁਲਿਸ ਸਟੇਸ਼ਨ, ਤਾਂ ਅਪਰੋਕਸੀਮੇਟਲੀ ਮੈਨੂੰ ਦੋ ਘੰਟੇ ਹੋ ਗਏ ਉਹਨਾਂ ਦੀ ਵੇਟ ਕਰਦੇ ਹੋਏ। ਉਹਨਾਂ ਨੇ ਕਿਹਾ ਕਿ ਤੁਹਾਨੂੰ ਦੋ ਤਿੰਨ ਘੰਟੇ ਤੱਕ ਪੁਲਿਸ ਵਾਲੇ ਆਉਣਗੇ, ਤਾਂ ਦੋ ਤਿੰਨ ਘੰਟੇ ਆਲਰੇਡੀ ਵੇਟ ਕਰਦੇ ਹੋ ਗਿਆ ਸਾਨੂੰ, ਤਾਂ ਹਜੇ ਵੀ ਉਹਨਾਂ ਦਾ ਵੇਟ ਕਰ ਰਿਹਾ। ਇਸ ਕਰਕੇ ਅਸੀਂ ਸਮਾਨ ਸਮੇਟਿਆ ਨਹੀਂ ਹੈਗਾ। ਹੁਣ ਇਹ ਨਹੀਂ ਪਤਾ ਕਿੰਨਾ ਹੋਰ ਟਾਈਮ ਲੱਗੇਗਾ ਉਹਨਾਂ ਨੂੰ ਆਉਣ ਲਈ।
ਅ, ਤੇ ਤੁਹਾਨੂੰ ਲੋਕ ਵੀ ਦਿਖਾਉਂਦੇ ਆ ਦੀ- ਅ, ਬਾਹਰ ਵਾਲਾ।
ਹਾਂ, ਸਿੱਕ- ਆਹ ਲੋਕ ਜਿਹੜੇ ਇਹ ਟੁੱਟੇ ਹੋਏ ਨੇ, ਇਹਨਾਂ ਨੂੰ ਤੋੜਿਆ ਗਿਆ ਤੇ ਨਾਲ ਇੱਕ ਚਾਕੂ ਵੀ ਪਿਆ, ਸ਼ਾਇਦ ਨਟ ਜਿਹੜੇ ਲੱਗੇ ਹੁੰਦੇ ਨੇ, ਇਹਨਾਂ ਨੂੰ ਵੀ ਖੋਲਿਆ ਗਿਆ। ਤੇ ਚੋਰ ਆਏ ਕਿੱਥੋਂ ਨੇ? ਇਹ ਇਹ ਘਰ ਦੇ ਨਾਲ ਬਿਲਕੁਲ ਇੱਕ ਪੌੜੀ ਹੈ, ਜੋ ਕਿ ਅ, ਪੌੜੀ ਨਾਲ ਇਸ ਤੇ ਪਹਿਲਾਂ ਵੀ ਇੱਕ ਵਾਰ ਚੋਰੀ ਹੋ ਚੁੱਕੀ ਹੈ ਤੇ ਚੋਰ ਉਸੇ ਪੌੜੀ ਦੇ ਰਸਤੇ ਆਏ ਸੀਗੇ। ਚੋਰਾਂ ਵੱਲੋਂ ਇੱਕ ਤਾਰ ਪਾਈ ਗਈ ਸੀ, ਤਾਰ ਦੇ ਨਾਲ ਪਹਿਲਾਂ ਉਹ ਨੀਚੇ ਉਤਰੇ ਤੇ ਚੋਰੀ ਕਰਨ ਤੋਂ ਬਾਅਦ ਸਮਾਨ ਲੈ ਕੇ ਉਹ ਪੌੜੀਆਂ ਦੇ ਰਾਹੀਂ ਉੱਪਰ ਚਲੇ ਗਏ। ਤੇ ਪੁਲਿਸ ਨੂੰ ਵੀ ਅਪੀਲ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਤੇ ਜੋ ਇਹਨਾਂ ਦਾ ਸਮਾਨ ਚੋਰੀ ਹੋਇਆ ਹੈ, ਉਹ ਸਮਾਨ ਇਹਨਾਂ ਨੂੰ ਵਾਪਸ ਕੀਤਾ ਜਾਵੇ ਅਤੇ ਰਾਤ ਦੇ ਵਕਤ ਗਸ਼ਤ ਵੀ ਵਧਾਈ ਜਾਵੇ ਤਾਂ ਕਿ ਕਿਸੇ ਹੋਰ ਦੀ ਮਿਹਨਤ ਦੀ ਕਮਾਈ ਚੋਰ ਨਾ ਲੈ ਜਾ ਸਕਣ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।